ਦਿਲਦਾਰ ਸਿੰਘ।
ਤੇ ਜੋ ਸੈਸ਼ਨ ਦਾ ਪਹਿਲਾ ਬਜਟ ਆ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਬਜਟ ਬਹੁਤ ਬੁਰਾ ਹਾਲ ਹੈਗਾ ਆ। ਅਸੀਂ ਭਾਈ ਸਾਹਿਬ ਚੀਜ਼ ਲੈਣ ਆਏ ਸੀ ਦੁਕਾਨ ਤੇ, ਜਿਹੜੀ ਚੀਜ਼ ਮੰਨ ਲਓ ਪਚਵੰਜਾ ਰੁਪਏ ਦੀ ਸੀ, ਪੈਂਹਠ ਰੁਪਏ ਦੀ ਹੋ ਗਈ ਆ, ਜਿਹੜੀ ਪੈਂਹਠ ਦੀ ਸੀ ਪਚੱਤਰ ਦੀ ਹੋ ਗਈ ਆ। ਬਹੁਤ ਬੁਰਾ ਹਾਲ ਹੈ ਇਸ ਬਾਰੇ ਤੇ ਪੱਗ ਮੰਗ ਸਰ ਇਹ ਵੀ ਥੋੜਾ ਬਜਟ ਘਟਾਇਆ ਜਾਵੇ, ਬਹੁਤ ਕੰਮ ਮਹਿੰਗਾ ਹੈਗਾ, ਇਹਦੇ ਬਾਰੇ ਸੋਚਿਆ ਜਾਵੇ ਕੁਛ।
ਤੁਹਾਡੀ ਕੀ ਮੰਗ ਹੈ? ਕਿੰਨੀ ਕੁ ਮਹਿੰਗਾਈ ਹੈ?
ਮਹਿੰਗਾਈ ਬਹੁਤ ਜ਼ਿਆਦਾ ਸਰ।
ਮੇਰਾ ਨਾਮ ਅਮਨਦੀਪ ਸਿੰਘ ਜੀ।
ਕੀ ਕੰਮ ਕਰਦੇ ਹੋ?
ਕਾਸਮੈਟਿਕ ਸ਼ਾਪ ਹੈ ਜੀ।
ਕਿਸ ਤਰ੍ਹਾਂ ਵੇਖਦੇ ਹੋ ਅੱਜ ਦਾ ਬਜਟ?
ਬਜਟ ਜਿਹੜਾ ਜੀ ਮੋਦੀ ਸਰਕਾਰ ਆਈ ਹੈ ਜੀ, ਉਹਦੇ ਵਿੱਚ ਮੋਦੀ ਸਰਕਾਰ ਤੀਜੀ ਵਾਰ ਬਣ ਗਈ, ਉਹਦੇ ਵਿੱਚ ਸਾਨੂੰ ਲੱਗਦਾ ਵੀ ਮੋਦੀ ਸਰਕਾਰ ਵਧੀਆ ਕੰਮ ਕਰੂਗੀ ਤੇ ਬਜਟ 'ਚ ਰਾਹਤ ਨਾਲ ਮਿਲੂਗੀ।
ਪਰ ਕਿਸ ਤਰ੍ਹਾਂ ਦੀ ਮਹਿੰਗਾਈ ਕੀ ਯਾਰ?
ਮਹਿੰਗਾਈ ਤੇ ਦਿਨੋਂ ਦਿਨ ਭਾਜੀ ਵਧੀ ਜਾ ਰਹੀ। ਜਿਸ ਆਪਾਂ ਪਾਕਿਸਤਾਨ 'ਚ ਵੇਖਦੇ ਆ ਵੀ ਏਡੀ ਇੰਨੀ ਮਹਿੰਗਾਈ ਆ ਵੀ ਲੋਕਾਂ ਦਾ ਗੁਜ਼ਾਰਾ ਨਹੀਂ ਹੁੰਦਾ। ਵੀਡੀਓ ਆਉਂਦੀਆਂ ਜਦੋਂ ਮਿਲਦੀਆਂ ਇਸ ਤਰ੍ਹਾਂ ਦੀ ਵੀਡੀਓ ਤੇ ਵੇਖਣ ਨੂੰ ਬਹੁਤ ਮੁਸ਼ਕਲ ਲੱਗਦੀ ਆ ਵੀ, ਪਰ ਇਹੋ ਜਿਹਾ ਲੱਗਦਾ ਵੀ ਹਿੰਦੁਸਤਾਨ 'ਚ ਵੀ ਇਹੋ ਜਿਹੇ ਹਾਲਾਤ ਨਾ ਹੋ ਜਾਣ ਵੀ ਮੋਦੀ ਸਰਕਾਰ ਅੱਗੇ ਇਹੋ ਬੇਨਤੀ ਆ ਵੀ ਥੋੜਾ ਜਿਹਾ ਟੈਕਸ ਟੁਕਸ ਘਟਾ ਕੇ ਤੇ ਮਹਿੰਗਾਈ ਤੇ ਨੱਥ ਪਾਈ ਜਾਵੇ। ਰੇਟ ਤਾਂ ਹਰ ਸਾਲ ਵੱਧਦੀ ਹੈ ਜੀ, ਘਟਦਾ ਤਾਂ ਕੋਈ ਰੇਟ ਵੇਖਿਆ ਨਹੀਂ ਜੀ। ਜੇ ਦੋ ਦਿਨ ਰੇਟ ਘਟਦਾ ਤੇ ਚਾਰ ਦਿਨਾਂ ਬਾਅਦ ਫਿਰ ਉਹ ਤੋਂ ਦੁੱਗਣਾ ਹੋ ਕੇ ਮਿਲ ਜੂਗਾ, ਰੇਟ ਘਟਦਾ ਨਹੀਂ।
ਤੁਹਾਡਾ ਕੰਮ ਕਰ
ਕੰਮ ਕਾਰ ਤੇ ਸਰ ਬਹੁਤ ਜ਼ਿਆਦਾ ਘਟੇ ਪਏ ਆ ਜੀ, ਬਹੁਤ ਮੁਸ਼ਕਲ ਆਈ ਪਈ।
ਤੁਹਾਡਾ ਨਾਮ?
ਲਖਵਿੰਦਰ ਸਿੰਘ ਲੱਕੀ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਪਹਿਲਾ ਬਜਟ ਦਾ?
ਪਹਿਲੇ ਬਜਟ ਲਈ ਅਸੀਂ ਤੇ ਜੀ ਪਹਿਲਾਂ ਤੇ ਮੋਦੀ ਸਾਹਿਬ ਨੂੰ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ, ਮੁਬਾਰਕਬਾਦ ਦਿੰਦੇ ਹਾਂ, ਜੋ ਕਿ ਤੀਸਰੇ ਵਾਰੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ। ਸਾਡੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਬਾਕੀ ਇਹ ਹੈ ਜੀ, ਬਜਟ ਜੋ ਪਾਸ ਹੋਣ ਜਾ ਰਿਹਾ, ਇਹਦੇ ਵਿੱਚ ਅਸੀਂ ਚਾਹਾਂਗੇ ਕਿ ਜੋ ਮਹਿੰਗਾਈ ਦੀ ਮਾਰ ਹੈ ਜੋ ਚੱਲ ਰਹੀ ਹੈ, ਜਿਹਦੇ ਨਾਲ ਕਿ ਹਰ ਦੁਕਾਨਦਾਰ ਵਰਗ ਨੂੰ ਬਹੁਤ-ਬਹੁਤ ਫਰਕ ਪਿਆ। ਜਿਸ ਤਰ੍ਹਾਂ ਅਸੀਂ ਇੱਕ ਕਾਸਮੈਟਿਕ ਸ਼ਾਪ ਦਾ ਕੰਮ ਕਰਦੇ ਹਾਂ, ਕਾਸਮੈਟਿਕ ਦੀ ਦੁਕਾਨ ਹੈ ਆਪਣੀ, ਪਟਵਾਰੀ ਦੀ ਹੱਟੀ, ਅੱਡਾ ਬਾਜ਼ਾਰ Tarn Taran ਦੇ ਵਿੱਚ। ਆਪਾਂ ਕਵਾਂਗੇ ਕਿ ਜਿਹੜਾ ਇਹ ਛੋਟੇ ਵਰਗ ਤੋਂ ਲੈ ਕੇ ਹਰ ਵਰਗ ਨੂੰ ਜਿਹੜਾ ਵਾ ਮਹਿੰਗਾਈ ਦੀ ਮਾਰ ਪੈ ਰਹੀ ਹੈ, ਇਸ ਤੇ ਜ਼ਿਆਦਾ ਤੋਂ ਜ਼ਿਆਦਾ ਧਿਆਨ ਦਿੱਤਾ ਜਾਵੇ। ਮੋਦੀ ਸਾਹਿਬ ਅੱਗੇ ਇਹੀ ਅਪੀਲ ਆ ਕਿ ਦੇਸ਼ ਦਾ ਜੋ ਵੀ ਹੈ ਬਹੁਤ ਕੁਝ ਇਸ ਵਾਰੀ ਸੋਚਣ ਤਾਂ ਕਿ ਇਸ ਦੇਸ਼ ਦਾ ਕੁਝ ਭਲਾ ਹੋ ਸਕੇ। ਮਹਿੰਗਾਈ ਦੀ ਮਾਰ ਦੇ ਕਰਕੇ ਪੂਰੀ ਦੁਨੀਆ ਜਿਹੜਾ ਵਾ ਬਹੁਤ ਪਰੇਸ਼ਾਨ ਹੈ। ਸਭ ਤੋਂ ਪਹਿਲਾਂ ਤਾਂ ਇਹੀ ਹੈ ਇੱਥੋਂ ਮਹਿੰਗਾਈ ਦੀ ਜਿਹੜੀ ਮਾਰ ਆ ਉਹ ਹਟਾਈ ਜਾਵੇ ਤਾਂ ਕਿ ਕਾਰੋਬਾਰੀ ਦੇ ਵਿੱਚ ਕੁਝ ਹਾਲਾਤ ਸੁਧਾਰ ਨਜ਼ਰ ਆਵੇ। ਆਪਣੇ ਜੀ ਮਹਿੰਗਾਈ ਦੀ ਮਾਰ ਤੇ ਹਰ ਚੀਜ਼ ਤੇ ਹੀ ਹੈ, ਛੋਟੀ ਦੁਕਾਨਦਾਰ ਤੋਂ ਲੈ ਕੇ ਵੱਡੇ ਦੁਕਾਨਦਾਰ ਤੱਕ ਹਰ ਦੁਕਾਨਦਾਰ ਤੇ ਹੀ ਇਹ ਜਿਹੜੀ ਮਹਿੰਗਾਈ ਦੀ ਮਾਰ ਦਾ ਅਸਰ ਹੈ। ਜਿਸ ਤਰ੍ਹਾਂ ਅਸੀਂ ਛੋਟੀ ਦੁਕਾਨ ਕਰਦੇ ਹਾਂ, ਮਨਿਆਰੀ ਦੀ ਦੁਕਾਨ ਹੈ, ਮਨਿਆਰੀ ਦਾ ਸਮਾਨ ਲੈ ਲਓ ਜਾਂ ਰੋਜ਼ ਘਰੇਲੂ ਵਰਤੋਂ ਦੀਆਂ ਚੀਜ਼ਾਂ, ਕਰਿਆਨਾ ਲੈ ਲਓ, ਆਪਾਂ ਪੈਟਰੋਲ ਲੈ ਲਓ, ਜੋ ਕਿ ਘਰੇਲੂ ਵਰਤੋਂ ਦੀਆਂ ਚੀਜ਼ਾਂ ਹੈ, ਗੈਸ ਹੈ, ਹਰ ਚੀਜ਼ ਤੇ ਹੀ ਮਹਿੰਗਾਈ ਦਾ ਜੋ ਆ ਬਹੁਤ ਜ਼ੋਰ ਚੱਲ ਰਿਹਾ, ਦਬਦਬਾ ਚੱਲ ਰਿਹਾ। ਸਮੇਂ ਦੇ ਹਿਸਾਬ ਨਾਲ ਜੋ ਦੇਖੀਏ ਤੇ ਪਰਿਵਾਰਕ ਦੇ ਵਿੱਚ ਇਨਕਮ ਉਨੀ ਨਹੀਂ ਹੈ ਜਿੰਨਾ ਕਿ ਖਰਚਾ ਹੋਇਆ ਪਿਆ ਹਰ ਘਰ ਦਾ। ਇੱਕ ਪੰਜ ਸੌ ਰੁਪਇਆ ਦਿਹਾੜੀ ਕਮਾਉਣ ਵਾਲਾ ਬੰਦਾ, ਉਹਦਾ ਖਰਚਾ ਅੱਜ ਪੰਜ ਸੌ ਤੋਂ ਸੱਤ ਸੌ ਰੁਪਇਆ, ਉਹ ਘਰ ਪਰਿਵਾਰ ਚਲਾਉਣਾ ਵੀ ਬਹੁਤ ਔਖਾ। ਇਸ ਕਰਕੇ ਮਹਿੰਗਾਈ ਦੀ ਦੌਰ ਜਿਹੜਾ ਚੱਲ ਰਿਹਾ, ਇਹਨੂੰ ਥੋੜਾ ਕੰਟਰੋਲ ਕੀਤਾ ਜਾਵੇ, ਇਹੀ ਆਪਾਂ ਸਾਰਿਆਂ ਨੂੰ ਆਸ ਹੈ ਮੋਦੀ ਸਾਹਿਬ ਤੋਂ।
ਲਲਿਤ ਨਾਗਪਾਲ।
ਤੇ ਕੀ ਕੰਮ ਕਰਦੇ ਹੋ?
ਇੱਕ ਜਨਰਲ ਸਟੋਰ ਹੈ ਜੀ ਸਾਡੇ।
ਕੀ ਕਹਿਣਾ ਚਾਹੁੰਦੇ ਹੋ ਬਜਟ ਜਿਹੜਾ ਪੇਸ਼ ਹੋਣ ਲੱਗਾ?
ਬਜਟ ਦੇਖੋ ਜੀ, ਗਰੀਬ ਜਨਤਾ ਵਾਸਤੇ ਤੇ ਅੱਛ- ਅੱਛਾ ਹੀ ਹੈ ਵੈਸੇ ਲੱਗਦਾ ਹੈ, ਕੋਈ ਟੈਕਸ ਵਗੈਰਾ ਨਾ ਲੱਗੇ, ਜਨਤਾ ਨੂੰ ਸਹੂਲਤਾਂ ਮਿਲਣੀ ਮਿਲਣੀਆਂ ਚਾਹੀਦੀਆਂ, ਜਿਹੜੇ ਬੇਸਿਕ ਜ਼ਰੂਰਤਾਂ ਉਹ ਪੂਰੀਆਂ ਹੋਣੀਆਂ ਚਾਹੀਦੀਆਂ। ਪਰ ਮਹਿੰਗਾਈ ਤੇ ਦੇਖੋ ਜੀ, ਪੈਟਰੋਲ ਵਗੈਰਾ ਨਾ ਵਧਣ, ਇੱਕੋ ਰਹੇ ਸਿਸਟਮ ਤੇ ਮਹਿੰਗਾਈ ਉਹਨਾਂ ਕੰਟਰੋਲ 'ਚ ਰਹੇਗੀ।
ਮਹਿੰਗਾਈ ਕਿੰਨੀ ਕੁ ਹੈ? ਪਰ।
ਅਬ ਤੇ ਲਗਾਤਾਰ ਵੱਧਦਾ ਹੀ ਪਿਆ ਹੁੰਦਾ।
ਤੁਹਾਡੇ ਕੰਮ ਤੇ ਵੀ ਫਰਕ ਪੈਂਦਾ ਹੈ?
ਉਹ ਤੇ ਸਾਰਿਆਂ ਦੇ ਪੈ ਰਿਹਾ ਜੀ, ਆਲ ਓਵਰ ਹੀ ਪੈ ਰਿਹਾ ਕੰਮ।
ਕੀ ਮੰਗ ਕਰਦੇ ਮੋਦੀ ਸਰਕਾਰ ਤੋਂ?
ਬਜਟ ਦੇ ਇਹ ਕਿ ਜਨਤਾ ਸਹੂਲਤਾਂ ਮਿਲਣ ਥੋੜੀਆਂ, ਮਹਿੰਗਾਈ ਦੇ ਕੰਟਰੋਲ ਕੀਤਾ ਜਾਵੇ ਤੇ ਆਮ ਜਨਤਾ ਬਾਰੇ ਵੀ ਸੋਚਿਆ ਜਾਵੇ।